ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸ ਵੇਲੇ ਪੰਜਾਬ ਦੇ ਜਿਹੜੇ ਹਾਲਾਤ ਆ, ਉਹ ਆਪਾਂ ਸਾਰੇ ਇੰਜ ਕਹਿ ਲਓ ਕਿ ਹੱਡੀਂ ਹੰਢਾ ਰਹੇ ਆ, ਜੋ ਤਕਰੀਬਨ ਪਿਛਲੇ ਲੰਬੇ ਸਮੇਂ ਤੋਂ ਹੜ੍ਹਾਂ ਦੀ ਮਾਰ ਪੈ ਰਹੀ ਆ। ਤੇ ਇਹ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਵਾਸਤੇ ਸਦਾ, ਤੇ ਪੰਜਾਬੀ ਜਿਹੜੇ ਨੇ ਉਹ ਸਦਾ ਜੂਝਦੇ ਵੀ ਆ ਤੇ ਇਹਨਾਂ ਚੁਣੌਤੀਆਂ ਮੁਸ਼ਕਲਾਂ ਦੇ ਵਿੱਚੋਂ ਸਦਾ ਸਫਲ ਵੀ ਹੋਏ ਆ। ਚਾਹੇ ਕਰੋਨਾ ਦਾ ਸਮਾਂ ਸੀ, ਚਾਹੇ ਹੜ੍ਹਾਂ ਦਾ ਸਮਾਂ ਆ। 88 ਦੇ ਵਿੱਚ ਵੀ ਆਪਾਂ ਬਹੁਤ ਭਾਰੀ ਨੁਕਸਾਨ ਦੇਖਿਆ। ਉਸ ਤੋਂ ਬਾਅਦ 18 ਦੇ ਵਿੱਚ, 19, ਫਿਰ 23 ਦੇ ਵਿੱਚ, ਤੇ ਹੁਣ ਐਸ ਵੇਲੇ ਵੀ ਪੰਜਾਬ ਦੇ ਜਿਹੜੇ ਹਾਲਾਤ ਆ, ਹਰ ਪਿੰਡ ਦੇ ਵਿੱਚ ਹੀ ਹੜ੍ਹਾਂ ਵਰਗਾ ਮਾਹੌਲ ਬਣਿਆ ਹੋਇਆ। ਸੋ ਬੇਨਤੀ ਇਹ ਕਰਾਂਗੇ, ਭਾਈ ਜੰਗ ਬਹਾਦਰ ਸਿੰਘ ਜੀ ਗੁਰੂ ਘਰ ਦੇ ਗ੍ਰੰਥੀ ਸਿੰਘ ਵੀ ਨੇ, ਪਰ ਇਹੋ ਜਿਹੇ ਸਮੇਂ ਪ੍ਰਚਾਰਕ ਸ਼੍ਰੇਣੀ ਦੇ ਵਿੱਚ ਜੇ ਦੇਖੀਏ, ਕਰੋਨਾ ਦੇ ਵਿੱਚ ਵੀ ਮੈਂ ਦੇਖਿਆ ਵੀ ਇਹ ਸ਼ਖਸ ਉਦੋਂ ਵੀ ਦਾਸ ਦੇ ਨਾਲ ਪਿੰਡ ਪਿੰਡ ਜਿੱਥੇ ਵੀ ਸਾਨੂੰ ਟੈਲੀਫੋਨ ਕਿਤੇ ਗ੍ਰੰਥੀ ਸਿੰਘਾਂ ਦਾ ਆਉਂਦਾ ਸੀ, ਉੱਥੇ ਭਾਈ ਜੰਗ ਬਹਾਦਰ ਸਿੰਘ ਦਾਸ ਦੇ ਨਾਲ ਜਾਣਾ ਤੇ ਅਸੀਂ ਪਹੁੰਚ ਕਰਨੀ। ਚਲੋ, ਇਹ ਰਸਦਾਂ ਵਸਦਾਂ ਇਹ ਸੰਗਤ ਦਾ ਹੀ ਆ, ਇਹ ਸਾਰਾ ਕੁਝ ਗੁਰੂ ਦਾ ਆ। ਆਪਾਂ ਨੂੰ ਮਹਾਰਾਜ ਨੇ ਇਹ ਸੇਵਾ ਜੇ ਬਖਸ਼ੀ ਆ ਤੇ ਆਪਾਂ ਅਗਾਂਹ ਉਹ ਸੇਵਾ ਪਹੁੰਚਾ ਦੇਣੀ ਆ। ਤੇ ਦੂਸਰੀ ਬੇਨਤੀ ਆ, ਹੜ੍ਹਾਂ ਦੇ ਵਿੱਚ ਹੁਣ ਵੀ ਅਸੀਂ ਬਾਊਪੁਰ, ਸਾਂਗਰਾ, ਮਹਿਮਦਵਾਲ, ਹੋਰ ਕਈ ਪਿੰਡਾਂ ਦੇ ਵਿੱਚ, ਪਰਸੋਂ ਮਾਝੇ ਦੇ ਪਿੰਡਾਂ 'ਚ ਵੀ ਜਾ ਕੇ ਆਏ ਆ, ਭਾਈ ਜੰਗ ਬਹਾਦਰ ਸਿੰਘ ਦਾਸ ਦੇ ਨਾਲ ਹੀ ਸਨ। ਪਰ ਕੁਝ ਐਸੇ ਵੀ ਲੋਕ ਨੇ ਜਿਹੜੇ ਨਜਾਇਜ਼ ਫਾਇਦਾ ਵੀ ਉਠਾਉਂਦੇ ਆ।
ਹਾਂਜੀ, ਹਾਂਜੀ।
ਤੇ ਜਿਨ੍ਹਾਂ ਨੂੰ ਲੋੜ ਨਹੀਂ ਹੁੰਦੀ, ਬਾਹਰਲੇ ਪਿੰਡਾਂ ਦੇ ਵਿੱਚੋਂ ਆ ਕੇ ਉਹ ਰਸਦਾਂ ਇਕੱਠੀਆਂ ਕਰਕੇ ਤੇ ਸ਼ਾਮ ਨੂੰ ਟੈਂਪੂ ਭਰ ਕੇ ਪਿੰਡਾਂ ਨੂੰ ਲੈ ਜਾਂਦੇ ਆ। ਸੋ ਇਹੋ ਜਿਹੇ ਕੰਮਾਂ ਤੋਂ ਬਚਣਾ ਚਾਹੀਦਾ ਆ। ਅਰਦਾਸ ਕਰਨੀ ਚਾਹੀਦੀ ਮਹਾਰਾਜ ਕਿਰਤ ਕਮਾਈਆਂ 'ਚ ਵਾਧੇ ਕਰਨ। ਬਾਕੀ ਸਾਡੇ ਜਿਹੜੇ ਭਰਾ ਨੇ, ਕਿਸਾਨੀ ਵੀ ਫੇਰ ਹੀ ਆ ਜੇ ਮਜ਼ਦੂਰ ਨਾਲ ਕਾਇਮ ਆ। ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਦੀ ਅਹਿਮੀਅਤ ਨਹੀਂ, ਬਲਕਿ ਬਹੁਤ ਵੱਡੀ ਅਹਿਮੀਅਤ ਹੁੰਦੀ ਆ। ਇਹਨਾਂ ਨੂੰ ਨਾਲ ਲੈ ਕੇ ਆਪਾਂ ਤੁਰਨਾ, ਇਕੱਠੇ ਹੋ ਕੇ ਤੁਰਨਾ, ਸਾਰੇ ਭੈਣ ਭਰਾ ਆਪਾਂ ਇਕੱਠੇ ਆ ਤੇ ਰਲ ਮਿਲ ਕੇ ਹਰ ਮੋਰਚੇ ਨੂੰ ਆਪਾਂ ਫਤਿਹ ਕਰ ਸਕਦੇ ਹਾਂ, ਜੇ ਰਲ ਮਿਲ ਕੇ ਸਾਰਾ ਨਗਰ ਚੱਲਾਂਗੇ। ਤੇ ਆਪਣੇ ਭਰਾਵਾਂ ਦੀ ਜਿਹੜੇ ਸਾਡੇ ਤੋਂ ਪਿੱਛੇ, ਵੰਡ ਕੇ ਛਕਣ ਦਾ ਮਤਲਬ ਹੀ ਇਹ ਸੀ, ਜਿਹੜੇ ਪਿੱਛੇ ਰਹਿ ਚੁੱਕੇ ਆ ਉਹਨਾਂ ਨੂੰ ਅੱਗੇ ਨਾਲ ਲੈ ਕੇ ਤੁਰਨਾ ਆ, ਲੋੜਵੰਦ ਦੀ ਮਦਦ ਕਰਨੀ। ਗੁਰੂ ਨਾਨਕ ਦੇ ਘਰ ਦਾ ਇਹ ਸਿਧਾਂਤ ਆ, ਘਾਲ ਖਾਏ ਕਿਛ ਹੱਥੋਂ ਦੇਹ, ਨਾਨਕ ਰਾਹ ਪਛਾਣੈ ਸੇ। ਸੋ ਇਸ ਕਰਕੇ ਜਿਹੜੀ ਭਾਈ ਸਾਹਿਬ ਨੇ ਗੱਲ ਦੱਸੀ ਆ ਕਿ ਹੜ੍ਹਾਂ ਤੋਂ ਬਾਅਦ ਜਿਹੜਾ ਉਹ ਸਮਾਂ ਆਉਣਾ, ਉਹਦੇ ਵਿੱਚ ਬਿਮਾਰੀਆਂ ਵੀ ਫੈਲਦੀਆਂ ਆ, ਉਹਦੇ ਵਿੱਚ ਪਸ਼ੂਆਂ ਦੀਆਂ ਬਿਮਾਰੀਆਂ, ਮਨੁੱਖਾਂ ਦੀਆਂ ਬਿਮਾਰੀਆਂ, ਇਸੇ ਤਰ੍ਹਾਂ ਖੇਤਾਂ ਦੇ ਵਿੱਚ ਰੇਤਾ ਜਮ੍ਹਾਂ ਹੋ ਜਾਂਦੀ ਆ, ਉਹਨੂੰ ਚੱਕਣ ਦੀ ਬੜੀ ਵੱਡੀ ਸਮੱਸਿਆ ਹੁੰਦੀ ਆ। ਤੇ ਫਿਰ ਨਵੀਂ ਫਸਲ ਬੀਜਣ ਵਾਸਤੇ ਜ਼ਮੀਨ ਤਿਆਰ ਕਰਨੀ, ਬੜੀਆਂ ਵੱਡੀਆਂ ਲੋੜਾਂ ਹੁੰਦੀਆਂ। ਸੋ ਗੁਰੂ ਕਿਰਪਾ ਕਰੇ, ਆਪਾਂ ਸਾਰਾ ਜ਼ੋਰ ਉਦੋਂ ਹੀ ਲਾ ਦਿੰਦੇ ਆ ਪਹਿਲਾਂ ਪਹਿਲਾਂ, ਤੇ ਬਾਅਦ ਵਿੱਚ ਕਿਸਾਨਾਂ ਦੀ ਕੋਈ ਸਾਰ ਨਹੀਂ ਲੈਂਦਾ, ਜਾਂ ਜਿਨ੍ਹਾਂ ਦੇ ਘਰ ਢਿੱਠੇ ਹੁੰਦੇ ਆ ਉਹਨਾਂ ਤੱਕ ਕੋਈ ਪਹੁੰਚ ਨਹੀਂ ਕਰਦਾ। ਆਪਾਂ ਜਥੇਬੰਦੀਆਂ ਨੂੰ ਮੈਂ ਅਪੀਲ ਕਰਾਂਗਾ ਕਿ ਆਪਾਂ ਕੇਵਲ ਕੁਝ ਦਿਨਾਂ ਤੱਕ ਹੀ ਸੀਮਤ ਨਹੀਂ ਰਹਿਣਾ ਤੇ ਬਾਅਦ ਵਿੱਚ ਵੀ ਉਹਨਾਂ ਪਰਿਵਾਰਾਂ ਦੀ ਸਾਰ ਲੈਣੀ ਆ।
ਜਿਹੜੇ ਘਰੋਂ ਬੇਘਰ ਹੋਏ ਆ, ਡੰਗਰ ਜੀਆ ਜੰਤ ਬੇਘਰ ਹੋਇਆ ਆ, ਤੇ ਬਾਅਦ ਵਿੱਚ ਵੀ ਉਹਨਾਂ ਦੀ ਸਾਰ ਲਈਏ ਤੇ ਉਹਨਾਂ ਦੀ ਬਾਂਹ ਫੜੀਏ, ਉਹਨਾਂ ਦੇ ਨਾਲ ਖੜੀਏ, ਉਹਨਾਂ ਨੂੰ ਮਹਿਸੂਸ ਹੋਵੇ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤੇ ਅੱਜ ਗੁਰੂ ਸਾਡੇ ਨਾਲ ਆ, ਅੱਜ ਪੰਜਾਬ ਦਾ ਹਰ ਵਸਨੀਕ ਸਾਡੇ ਨਾਲ ਆ। ਸੋ ਭਾਈ ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ ਖਾਨੋਵਾਲ ਤੋਂ ਵੀ ਨਾਲ ਪਹੁੰਚੇ ਨੇ। ਸੋ ਇਹ ਭਾਈ ਕੁਲਬੀਰ ਸਿੰਘ ਜੀ ਮਾਸਟਰ ਜੀ ਰਹੀਮਪੁਰ ਤੋਂ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਜਿਹੜੇ ਹਰ ਮੁਹਿੰਮ ਦੇ ਵਿੱਚ ਜਾਂ ਕਿਤੇ ਵੀ ਲੋੜ ਪਵੇ ਨਾਲ ਖੜ੍ਹਦੇ ਆ। ਸੋ ਭਾਈ ਗੁਰਜਾਪ ਸਿੰਘ ਜੀ, ਸਾਰੇ ਸਾਡੇ ਨੌਜਵਾਨ ਵੀਰ ਇਸ ਨਗਰ ਦੇ, ਭਾਈ ਸੁਖਰਾਜ ਸਿੰਘ ਜੀ, ਭਾਈ ਮਨਦੀਪ ਸਿੰਘ ਜੀ, ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜਦੋਂ ਵੀ ਸਾਨੂੰ ਆਵਾਜ਼ ਮਾਰਦੇ, ਅਸੀਂ ਪਹੁੰਚਦੇ ਹਾਂ। ਸੋ ਗੁਰੂ ਕਿਰਪਾ ਕਰੇ। ਆਹ ਬੰਨ੍ਹ ਦੀ ਜਿਹੜੀ ਆਪਾਂ ਸੇਵਾ ਦੇਖ ਰਹੇ ਹਾਂ, ਇਹ ਬਹੁਤ ਵੱਡੀ ਸੇਵਾ ਆ। ਜਿਹੜੇ ਆ ਹੁਣ ਵੀ ਸਾਡੇ ਨੌਜਵਾਨ, ਸਾਡੇ ਇੱਥੋਂ ਦੇ ਵੀਰ ਲੱਗੇ ਹੋਏ ਆ, ਜੋ ਇੱਕ ਇੱਕ ਬੋਰੀ ਲਾ ਕੇ ਸੋ ਮਿੱਟੀ ਦੀ ਸੇਵਾ ਜਿਹੜੀ ਆ, ਬੰਨ੍ਹ ਬੰਨ੍ਹਣ ਦੀ ਸੇਵਾ ਕਰ ਰਹੇ ਆ। ਸਤਿਗੁਰੂ ਕਿਰਪਾ ਕਰਨ, ਇਹਨਾਂ ਨੂੰ ਬਲ ਬਖਸ਼ਣ ਤੇ ਦੁਬਾਰਾ ਪੰਜਾਬ ਖੁਸ਼ਹਾਲੀ ਵਾਲੇ ਪਾਸੇ ਵਧੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਧੰਨਵਾਦ ਕਰਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।